ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336 ਔਰ ਲੋਕੇਸ਼ਨ ਹੈ 124C Ranjit Nagar, near Tiwana ਚੌਂਕ, ਪਟਿਆਲਾ। ਜੇ ਤੁਸੀਂ ਥਾਪਰ ਯੂਨੀਵਰਸਿਟੀ ਵੱਲੋਂ ਆਓਗੇ ਤਾਂ ਟਿਵਾਣਾ ਚੌਂਕ ਤੋਂ ਤੁਹਾਨੂੰ ਸੱਜੇ ਪਾਸੇ ਮੁੜਨਾ ਪਊਗਾ। ਅਗਰ ਤੁਸੀਂ ਲਾ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਜਾਂ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਤਾਂ ਟਿਵਾਣਾ ਚੌਂਕ ਦੇ ਖੱਬੇ ਪਾਸੇ ਮੁੜਨਾ। ਅੱਗੇ ਜਾ ਕੇ HK furniture ਦਾ ਸ਼ੋਰੂਮ ਹੈ, ਉਹਦੇ ਨਾਲ ਹੀ ਜਦੋਂ ਤੁਸੀਂ ਮੁੜੋਗੇ ਬਿਲਕੁਲ ਸਾਹਮਣੇ ਸਾਡਾ ਸ਼ੋਰੂਮ ਹੈ। ਇੰਡੀਆ ਦੇ ਵਿੱਚ ਸਾਡੀ ਸ਼ਿਪਿੰਗ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਨੇ ਤਾਂ ਸੂਟ ਦਾ ਰੇਟ ਜੋ ਐਜ਼ it ਹੈ ਉਹੀ ਹੋਏਗਾ, ਪਰ ਜਿਹੜੀ ਸ਼ਿਪਿੰਗ ਚਾਰजेस ਨੇ ਉਹ ਐਕਸਟਰਾ ਹੋਣਗੇ। ਤਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਵੀਡੀਓ।
ਜੀ, ਆਪਣੀ ਵੀਡੀਓ ਦਾ ਪਹਿਲਾ ਸੂਟ ਹੈ ਬੀਬਾ ਬ੍ਰਾਂਡ ਦਾ। ਦੇਖ ਸਕਦੇ ਹੋ ਤੁਸੀਂ ਨੈਕ ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਔਰ ਬਹੁਤ ਜ਼ਿਆਦਾ ਸੋਹਣਾ ਸਾਰੇ ਸੂਟ ਤੇ ਇਹਦੇ ਤੇ ਛੋਟੀ ਛੋਟੀ ਬੂਟੀ ਪਈ ਹੋਈ ਹੈ। ਕਲੋਜ਼ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਆਈਸ ਬਲੂ ਕਲਰ ਹੈ ਔਰ ਇਹ ਦੁਪੱਟਾ ਹੈ, ਦੁਪੱਟੇ ਤੇ ਫੋਰ ਸਾਈਡ ਤੇ ਲੇਸ ਹੈ ਔਰ ਇਹ ਵਰਕ ਹੋਇਆ ਹੋਇਆ ਔਰ ਪਿਓਰ ਕੋਟਾ ਡੋਰੀਆ ਦਾ ਸੌਫਟ ਜਿਹੜਾ ਹੁੰਦਾ ਉਹ ਦੁਪੱਟਾ ਹੈ। ਬੀਬਾ ਬ੍ਰਾਂਡ ਦਾ ਜੀ, 50% ਡਿਸਕਾਊਂਟ ਤੇ ਰੇਂਜ ਹੈ 1350 ਰੁਪਇਆ। ਲਓ ਜੀ, ਇਹ ਵੀ ਬੀਬਾ ਬ੍ਰਾਂਡ ਦਾ, ਨੈਕ ਤੇ ਮਿਰਰ ਵਰਕ ਹੋਇਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸਫਾਈ 'ਚ ਵਰਕ ਹੋਇਆ ਹੋਇਆ। ਕਲਰ ਬੜਾ ਪਿਆਰਾ ਔਰ ਦੁਪੱਟਾ ਇਹਦਾ ਬਹੁਤ ਜ਼ਿਆਦਾ ਪਿਆਰਾ। 50% ਡਿਸਕਾਊਂਟ ਤੇ ਰੇਂਜ ਰਹੇਗੀ 1350 ਰੁਪਇਆ। ਤੁਸੀਂ ਇਸ ਦੀ ਲੁੱਕ ਦੇਖ ਸਕਦੇ ਹੋ। ਲਓ ਜੀ, ਇਹ ਸੂਟ ਵੀ ਬੀਬਾ ਬ੍ਰਾਂਡ ਦਾ, ਪਾਊਡਰ ਬਲੂ ਕਲਰ ਦੇ ਵਿੱਚ ਮਿਰਰ ਵਰਕ ਔਰ ਹੈਂਡ ਵਰਕ ਹੋਇਆ ਹੋਇਆ। ਸਾਰੇ ਸੂਟ ਤੇ ਮਿਰਰ ਵਰਕ ਹੈ ਔਰ ਇਹ ਇਸ ਦਾ ਦੁਪੱਟਾ ਹੈ, ਬਲੌਕ ਪ੍ਰਿੰਟ 'ਚ ਇਹਦਾ ਹੋਇਆ ਹੋਇਆ ਸਾਰਾ ਦੁਪੱਟਾ ਜਿਹੜਾ ਕੋਟਾ ਡੋਰੀਆ ਦਾ ਸੌਫਟ ਪਿਓਰ ਦਾ ਦੁਪੱਟਾ ਹੈ ਔਰ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਤੇ ਇਸ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਆਉਂਦੀ ਹੈ।